ਬਾਲੀਵੁੱਡ ਅਦਾਕਾਰਾ ਕਰੀਨਾ ਕਪੂਰ ਹੁਣ ਇੱਕ ਅਹਿਮ ਜ਼ਿੰਮੇਵਾਰੀ ਨਿਭਾਉਣ ਜਾ ਰਹੀ ਹੈ। ਬਾਲੀਵੁੱਡ ਅਦਾਕਾਰਾ ਕਰੀਨਾ ਕਪੂਰ ਹੁਣ ਇੱਕ ਅਹਿਮ ਜ਼ਿੰਮੇਵਾਰੀ ਨਿਭਾਉਣ ਜਾ ਰਹੀ ਹੈ। ਦਰਅਸਲ ਕਰੀਨਾ ਕਪੂਰ ਨੂੰ ਯੂਨੀਸੇਫ ਦੀ ਰਾਸ਼ਟਰੀ ਰਾਜਦੂਤ ਬਣਾਇਆ ਗਿਆ ਹੈ। ਸਿਨੇਮਾ ਦੀ ਦੁਨੀਆ ਦੇ ਵਿੱਚ ਅਹਿਮ ਯੋਗਦਾਨ ਪਾਉਣ ਤੋਂ ਇਲਾਵਾ ਇਹ ਅਦਾਕਾਰਾ ਸਮਾਜ ਦੇ ਵਿੱਚ ਬਦਲਾਅ ਲਈ ਸਮਾਜਿਕ ਮੁੱਦਿਆਂ ਉੱਤੇ ਵੀ ਕੰਮ ਕਰਦੀ ਨਜ਼ਰ ਆ ਰਹੀ ਹੈ। ਕਰੀਨਾ ਕਪੂਰ ਨੂੰ ਯੂਨੀਸੇਫ ਦਾ ਰਾਸ਼ਟਰੀ ਰਾਜਦੂਤ ਬਣਾਇਆ ਜਾਣਾ ਅਹਿਮ ਗੱਲ ਹੈ। ਕਰੀਨਾ, ਜੋ ਕਿ ਦੋ ਹਜ਼ਾਰ ਚੌਦਾਂ ਤੋਂ ਸੰਯੁਕਤ ਰਾਸ਼ਟਰ ਬਾਲ ਫੰਡ ਦੀ ਭਾਰਤੀ ਇਕਾਈ ਦੇ ਨਾਲ ਜੁੜੀ ਹੋਈ ਹੈ, ਹਰ ਬੱਚੇ ਦੇ ਵਿਕਾਸ, ਸਿਹਤ, ਸਿੱਖਿਆ ਅਤੇ ਲਿੰਗ ਸਮਾਨਤਾ ਦੇ ਅਧਿਕਾਰ ਨੂੰ ਅੱਗੇ ਵਧਾਉਣ ਦੇ ਵਿੱਚ ਗੈਰ ਮੁਨਾਫਾ ਸੰਗਠਨ ਦੀ ਸਹਾਇਤਾ ਕਰੇਗੀ। ਸਨਮਾਨ ਹਾਸਲ ਕਰਦੇ ਹੋਏ ਅਦਾਕਾਰਾ ਨੇ ਕਿਹਾ ਕਿ ਮੈਂ ਬੇਹੱਦ ਖੁਸ਼ ਹਾਂ। ਕਰੀਨਾ ਕਪੂਰ ਨੇ ਕਿਹਾ, ਇਹ ਅਹੁਦਾ ਹਾਸਲ ਕਰਕੇ ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ। ਮੈਂ ਇਸ ਲਈ ਦਸ ਸਾਲ ਦੇ ਲਈ ਇੰਤਜ਼ਾਰ ਕੀਤਾ ਹੈ ਅਤੇ ਸਾਰਿਆਂ ਦੇ ਨਾਲ ਬਹੁਤ ਮਿਹਨਤ ਕੀਤੀ ਹੈ ਅਤੇ ਹੁਣ ਅੰਤ ਦੇ ਵਿੱਚ ਮੈਂ ਇੱਕ ਰਾਸ਼ਟਰੀ ਰਾਜਦੂਤ ਦੇ ਰੂਪ ਦੇ ਵਿੱਚ ਉਹਨਾਂ ਦੇ ਨਾਲ ਜੁੜ ਰਹੀ ਹਾਂ। ਇਹ ਆਪਣੇ ਆਪ ਦੇ ਵਿੱਚ ਇੱਕ ਵੱਡੀ ਜ਼ਿੰਮੇਵਾਰੀ ਹੈ, ਜਿਸ ਨੂੰ ਮੈਂ ਦਿਲੋਂ ਸਵੀਕਾਰ ਕਰ ਰਹੀ ਹਾਂ। ਕਰੀਨਾ ਕਪੂਰ ਨੇ ਅੱਗੇ ਕਿਹਾ, ਭਾਰਤ ਦੇ ਹਰ ਕੋਨੇ ਦਾ ਹਰ ਬੱਚਾ, ਉਹ ਜਿੱਥੇ ਵੀ ਹੈ, ਜੋ ਵੀ ਹੈ, ਮੇਰੇ ਲਈ ਬਰਾਬਰ ਹੈ। ਜਦੋਂ ਮੈਂ ਕਿਸੇ ਬੱਚੇ ਬਾਰੇ ਗੱਲ ਕਰ ਰਹੀ ਹਾਂ ਤਾਂ ਇਹ ਦੇਖਣਾ ਮਹੱਤਵਪੂਰਨ ਨਹੀਂ ਹੈ ਕਿ ਉਸਦਾ ਲਿੰਗ ਕੀ ਹੈ। ਮੈਂ ਇਹ ਯਕੀਨੀ ਬਣਾਉਣ ਲਈ ਕੰਮ ਕਰਾਂਗੀ ਕਿ ਹਰ ਬੱਚੇ, ਚਾਹੇ ਉਹ ਕਾਬਿਲ ਹੋਵੇ ਜਾਂ ਅਪਾਹਜ, ਉਸ ਨੂੰ ਆਪਣਾ ਅਧਿਕਾਰ ਮਿਲੇ। ਇਸੇ ਤਰ੍ਹਾਂ ਹੋਰ ਖਬਰਾਂ ਦੇਖਣ ਦੇ ਲਈ ਜੁੜੇ ਰਹੋ ਦਿਸ਼ਾ ਅਪਡੇਟ ਨਿਊਜ਼ ਦੇ ਨਾਲ। ਧੰਨਵਾਦ। ਬਾਲੀਵੁੱਡ ਅਦਾਕਾਰਾ ਕਰੀਨਾ ਕਪੂਰ ਹੁਣ ਇੱਕ ਅਹਿਮ ਜ਼ਿੰਮੇਵਾਰੀ ਨਿਭਾਉਣ ਜਾ ਰਹੀ ਹੈ। ਬਾਲੀਵੁੱਡ ਅਦਾਕਾਰਾ ਕਰੀਨਾ ਕਪੂਰ ਹੁਣ ਇੱਕ ਅਹਿਮ ਜ਼ਿੰਮੇਵਾਰੀ ਨਿਭਾਉਣ ਜਾ ਰਹੀ ਹੈ। ਦਰਅਸਲ ਕਰੀਨਾ ਕਪੂਰ ਨੂੰ ਯੂਨੀਸੇਫ ਦੀ ਰਾਸ਼ਟਰੀ ਰਾਜਦੂਤ ਬਣਾਇਆ ਗਿਆ ਹੈ। ਸਿਨੇਮਾ ਦੀ ਦੁਨੀਆ ਦੇ ਵਿੱਚ ਅਹਿਮ ਯੋਗਦਾਨ ਪਾਉਣ ਤੋਂ ਇਲਾਵਾ ਇਹ ਅਦਾਕਾਰਾ ਸਮਾਜ ਦੇ ਵਿੱਚ ਬਦਲਾਅ ਲਈ ਸਮਾਜਿਕ ਮੁੱਦਿਆਂ ਉੱਤੇ ਵੀ ਕੰਮ ਕਰਦੀ ਨਜ਼ਰ ਆ ਰਹੀ ਹੈ। ਕਰੀਨਾ ਕਪੂਰ ਨੂੰ ਯੂਨੀਸੇਫ ਦਾ ਰਾਸ਼ਟਰੀ ਰਾਜਦੂਤ ਬਣਾਇਆ ਜਾਣਾ ਅਹਿਮ ਗੱਲ ਹੈ। ਕਰੀਨਾ, ਜੋ ਕਿ ਦੋ ਹਜ਼ਾਰ ਚੌਦਾਂ ਤੋਂ ਸੰਯੁਕਤ ਰਾਸ਼ਟਰ ਬਾਲ ਫੰਡ ਦੀ ਭਾਰਤੀ ਇਕਾਈ ਦੇ ਨਾਲ ਜੁੜੀ ਹੋਈ ਹੈ, ਹਰ ਬੱਚੇ ਦੇ ਵਿਕਾਸ, ਸਿਹਤ, ਸਿੱਖਿਆ ਅਤੇ ਲਿੰਗ ਸਮਾਨਤਾ ਦੇ ਅਧਿਕਾਰ ਨੂੰ ਅੱਗੇ ਵਧਾਉਣ ਦੇ ਵਿੱਚ ਗੈਰ ਮੁਨਾਫਾ ਸੰਗਠਨ ਦੀ ਸਹਾਇਤਾ ਕਰੇਗੀ। ਸਨਮਾਨ ਹਾਸਲ ਕਰਦੇ ਹੋਏ ਅਦਾਕਾਰਾ ਨੇ ਕਿਹਾ ਕਿ ਮੈਂ ਬੇਹੱਦ ਖੁਸ਼ ਹਾਂ। ਕਰੀਨਾ ਕਪੂਰ ਨੇ ਕਿਹਾ, ਇਹ ਅਹੁਦਾ ਹਾਸਲ ਕਰਕੇ ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ। ਮੈਂ ਇਸ ਲਈ ਦਸ ਸਾਲ ਦੇ ਲਈ ਇੰਤਜ਼ਾਰ ਕੀਤਾ ਹੈ ਅਤੇ ਸਾਰਿਆਂ ਦੇ ਨਾਲ ਬਹੁਤ ਮਿਹਨਤ ਕੀਤੀ ਹੈ ਅਤੇ ਹੁਣ ਅੰਤ ਦੇ ਵਿੱਚ ਮੈਂ ਇੱਕ ਰਾਸ਼ਟਰੀ ਰਾਜਦੂਤ ਦੇ ਰੂਪ ਦੇ ਵਿੱਚ ਉਹਨਾਂ ਦੇ ਨਾਲ ਜੁੜ ਰਹੀ ਹਾਂ। ਇਹ ਆਪਣੇ ਆਪ ਦੇ ਵਿੱਚ ਇੱਕ ਵੱਡੀ ਜ਼ਿੰਮੇਵਾਰੀ ਹੈ, ਜਿਸ ਨੂੰ ਮੈਂ ਦਿਲੋਂ ਸਵੀਕਾਰ ਕਰ ਰਹੀ ਹਾਂ। ਕਰੀਨਾ ਕਪੂਰ ਨੇ ਅੱਗੇ ਕਿਹਾ, ਭਾਰਤ ਦੇ ਹਰ ਕੋਨੇ ਦਾ ਹਰ ਬੱਚਾ, ਉਹ ਜਿੱਥੇ ਵੀ ਹੈ, ਜੋ ਵੀ ਹੈ, ਮੇਰੇ ਲਈ ਬਰਾਬਰ ਹੈ। ਜਦੋਂ ਮੈਂ ਕਿਸੇ ਬੱਚੇ ਬਾਰੇ ਗੱਲ ਕਰ ਰਹੀ ਹਾਂ ਤਾਂ ਇਹ ਦੇਖਣਾ ਮਹੱਤਵਪੂਰਨ ਨਹੀਂ ਹੈ ਕਿ ਉਸਦਾ ਲਿੰਗ ਕੀ ਹੈ। ਮੈਂ ਇਹ ਯਕੀਨੀ ਬਣਾਉਣ ਲਈ ਕੰਮ ਕਰਾਂਗੀ ਕਿ ਹਰ ਬੱਚੇ, ਚਾਹੇ ਉਹ ਕਾਬਿਲ ਹੋਵੇ ਜਾਂ ਅਪਾਹਜ, ਉਸ ਨੂੰ ਆਪਣਾ ਅਧਿਕਾਰ ਮਿਲੇ। ਇਸੇ ਤਰ੍ਹਾਂ ਹੋਰ ਖਬਰਾਂ ਦੇਖਣ ਦੇ ਲਈ ਜੁੜੇ ਰਹੋ ਦਿਸ਼ਾ ਅਪਡੇਟ ਨਿਊਜ਼ ਦੇ ਨਾਲ। ਧੰਨਵਾਦ। ਬਾਲੀਵੁੱਡ ਅਦਾਕਾਰਾ ਕਰੀਨਾ ਕਪੂਰ ਹੁਣ ਇੱਕ ਅਹਿਮ ਜ਼ਿੰਮੇਵਾਰੀ ਨਿਭਾਉਣ ਜਾ ਰਹੀ ਹੈ। ਬਾਲੀਵੁੱਡ ਅਦਾਕਾਰਾ ਕਰੀਨਾ ਕਪੂਰ ਹੁਣ ਇੱਕ ਅਹਿਮ ਜ਼ਿੰਮੇਵਾਰੀ ਨਿਭਾਉਣ ਜਾ ਰਹੀ ਹੈ।
ਦਰਅਸਲ ਕਰੀਨਾ ਕਪੂਰ ਨੂੰ ਯੂਨੀਸੇਫ ਦੀ ਰਾਸ਼ਟਰੀ ਰਾਜਦੂਤ ਬਣਾਇਆ ਗਿਆ ਹੈ। ਸਿਨੇਮਾ ਦੀ ਦੁਨੀਆ ਦੇ ਵਿੱਚ ਅਹਿਮ ਯੋਗਦਾਨ ਪਾਉਣ ਤੋਂ ਇਲਾਵਾ ਇਹ ਅਦਾਕਾਰਾ ਸਮਾਜ ਦੇ ਵਿੱਚ ਬਦਲਾਅ ਲਈ ਸਮਾਜਿਕ ਮੁੱਦਿਆਂ ਉੱਤੇ ਵੀ ਕੰਮ ਕਰਦੀ ਨਜ਼ਰ ਆ ਰਹੀ ਹੈ। ਕਰੀਨਾ ਕਪੂਰ ਨੂੰ ਯੂਨੀਸੇਫ ਦਾ ਰਾਸ਼ਟਰੀ ਰਾਜਦੂਤ ਬਣਾਇਆ ਜਾਣਾ ਅਹਿਮ ਗੱਲ ਹੈ। ਕਰੀਨਾ, ਜੋ ਕਿ ਦੋ ਹਜ਼ਾਰ ਚੌਦਾਂ ਤੋਂ ਸੰਯੁਕਤ ਰਾਸ਼ਟਰ ਬਾਲ ਫੰਡ ਦੀ ਭਾਰਤੀ ਇਕਾਈ ਦੇ ਨਾਲ ਜੁੜੀ ਹੋਈ ਹੈ, ਹਰ ਬੱਚੇ ਦੇ ਵਿਕਾਸ, ਸਿਹਤ, ਸਿੱਖਿਆ ਅਤੇ ਲਿੰਗ ਸਮਾਨਤਾ ਦੇ ਅਧਿਕਾਰ ਨੂੰ ਅੱਗੇ ਵਧਾਉਣ ਦੇ ਵਿੱਚ ਗੈਰ ਮੁਨਾਫਾ ਸੰਗਠਨ ਦੀ ਸਹਾਇਤਾ ਕਰੇਗੀ। ਸਨਮਾਨ ਹਾਸਲ ਕਰਦੇ ਹੋਏ ਅਦਾਕਾਰਾ ਨੇ ਕਿਹਾ ਕਿ ਮੈਂ ਬੇਹੱਦ ਖੁਸ਼ ਹਾਂ। ਕਰੀਨਾ ਕਪੂਰ ਨੇ ਕਿਹਾ, ਇਹ ਅਹੁਦਾ ਹਾਸਲ ਕਰਕੇ ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ। ਮੈਂ ਇਸ ਲਈ ਦਸ ਸਾਲ ਦੇ ਲਈ ਇੰਤਜ਼ਾਰ ਕੀਤਾ ਹੈ ਅਤੇ ਸਾਰਿਆਂ ਦੇ ਨਾਲ ਬਹੁਤ ਮਿਹਨਤ ਕੀਤੀ ਹੈ ਅਤੇ ਹੁਣ ਅੰਤ ਦੇ ਵਿੱਚ ਮੈਂ ਇੱਕ ਰਾਸ਼ਟਰੀ ਰਾਜਦੂਤ ਦੇ ਰੂਪ ਦੇ ਵਿੱਚ ਉਹਨਾਂ ਦੇ ਨਾਲ ਜੁੜ ਰਹੀ ਹਾਂ। ਇਹ ਆਪਣੇ ਆਪ ਦੇ ਵਿੱਚ ਇੱਕ ਵੱਡੀ ਜ਼ਿੰਮੇਵਾਰੀ ਹੈ, ਜਿਸ ਨੂੰ ਮੈਂ ਦਿਲੋਂ ਸਵੀਕਾਰ ਕਰ ਰਹੀ ਹਾਂ। ਕਰੀਨਾ ਕਪੂਰ ਨੇ ਅੱਗੇ ਕਿਹਾ, ਭਾਰਤ ਦੇ ਹਰ ਕੋਨੇ ਦਾ ਹਰ ਬੱਚਾ, ਉਹ ਜਿੱਥੇ ਵੀ ਹੈ, ਜੋ ਵੀ ਹੈ, ਮੇਰੇ ਲਈ ਬਰਾਬਰ ਹੈ। ਜਦੋਂ ਮੈਂ ਕਿਸੇ ਬੱਚੇ ਬਾਰੇ ਗੱਲ ਕਰ ਰਹੀ ਹਾਂ ਤਾਂ ਇਹ ਦੇਖਣਾ ਮਹੱਤਵਪੂਰਨ ਨਹੀਂ ਹੈ ਕਿ ਉਸਦਾ ਲਿੰਗ ਕੀ ਹੈ। ਮੈਂ ਇਹ ਯਕੀਨੀ ਬਣਾਉਣ ਲਈ ਕੰਮ ਕਰਾਂਗੀ ਕਿ ਹਰ ਬੱਚੇ, ਚਾਹੇ ਉਹ ਕਾਬਿਲ ਹੋਵੇ ਜਾਂ ਅਪਾਹਜ, ਉਸ ਨੂੰ ਆਪਣਾ ਅਧਿਕਾਰ ਮਿਲੇ। ਇਸੇ ਤਰ੍ਹਾਂ ਹੋਰ ਖਬਰਾਂ ਦੇਖਣ ਦੇ ਲਈ ਜੁੜੇ ਰਹੋ ਦਿਸ਼ਾ ਅਪਡੇਟ ਨਿਊਜ਼ ਦੇ ਨਾਲ। ਧੰਨਵਾਦ।